ਝੋਟਾ ਕਹਿੰਦੇ ਜਿਹਨੂੰ ਵੀਰ ਨੂੰ, ਉਹਨੇ ਜਥੇਦਾਰ ਨੂੰ ਸਵਾਲ ਕਰਤੇ। ਕਈ ਮੇਰੇ ਵੀਰ ਉਹਦੇ ਖਿਲਾਫ ਬੋਲ ਰਹੇ ਆ। ਵੇਖੋ, ਸਵਾਲ ਕਰਨਾ ਹਰ ਇੱਕ ਦਾ ਹੱਕ ਹੈ, ਉਹ ਸਾਡੀ ਕੌਮ ਦਾ ਜਥੇਦਾਰ ਹੈ ਜੀ। ਪਰ ਇੱਕ ਮੇਰਾ ਵੀਰਾਂ ਉਹਨਾਂ ਨੂੰ ਸਵਾਲ ਹੈ ਜਿਹੜੇ ਕਹਿੰਦੇ ਬਹੁਤ ਗਲਤ ਕੀਤਾ, ਜਿਨ੍ਹਾਂ ਲੋਕਾਂ ਨੇ ਪੰਜੇ ਜਥੇਦਾਰਾਂ ਨੂੰ ਹੀ ਚੰਡੀਗੜ੍ਹ ਆਪਣੀ ਰਿਹਾਇਸ਼ 'ਤੇ ਤਲਬ ਕੀਤਾ ਸੀ, ਉਹ ਜਥੇਦਾਰਾਂ ਦਾ ਸਤਿਕਾਰ ਸੀ? ਕੀ ਉਹਨਾਂ ਲਈ ਜਥੇਦਾਰ ਕਦੇ ਹੁਕਮਨਾਮਾ ਜਾਰੀ ਕਰਨਗੇ? ਕੀ ਜਥੇਦਾਰ ਉਹ ਸਿਰਫ ਇੱਕ ਪਰਿਵਾਰ ਦੀ ਪੁਸ਼ਤ ਪਨਾਹੀ ਕਰਨ ਵਾਲੇ ਨੇ? ਸੋ ਮੇਰਾ ਵੀਰਾਂ ਨੂੰ ਇਹ ਬੇਨਤੀ ਆ ਵੀ ਉਹ ਵੀਰ ਜਿਹੜੇ ਕਹਿੰਦੇ ਨੇ ਵੀ ਸਵਾਲ ਨਹੀਂ ਕਰਨੇ ਚਾਹੀਦੇ, ਟਾਈਮ ਲੈਣਾ ਚਾਹੀਦਾ, ਆਹ ਕਰਨਾ ਚਾਹੀਦਾ, ਚਲੋ ਜੇ ਮਿਲ ਗਿਆ ਕੋਈ ਗੱਲ ਨਹੀਂ, ਜਥੇਦਾਰ ਸਾਡਾ, ਸਾਡੀ ਕੌਮ ਦਾ ਜੇ ਉਹ, ਪਰ ਉਹਨਾਂ ਬਾਰੇ ਉਹਨਾਂ ਦੀ ਜ਼ੁਬਾਨ ਕਿਉਂ ਬੰਦ ਹੈ ਜਿਹੜੇ ਲੋਕਾਂ ਨੇ ਚੰਡੀਗੜ੍ਹ ਆਪਣੀ ਰਿਹਾਇਸ਼ 'ਤੇ ਸੱਦ ਕੇ ਆਪਣੇ ਕੋਲੋਂ ਐਪਲੀਕੇਸ਼ਨ ਆਪ ਲਿਖ ਕੇ ਆਪੇ ਸਾਈਨ ਕਰਕੇ ਜਾਅਲੀ ਸਾਰਾ ਕੁਝ ਸੌਦੇ ਸਾਧ ਨੂੰ ਮਾਫੀ ਦੇ ਕੇ 96 ਲੱਖ ਰੁਪਈਆ ਗੁਰੂ ਦੀ ਗੋਲਕ ਦਾ ਉਡਾਤਾ, ਉਹਨਾਂ ਬਾਰੇ ਕਦੇ ਦੋ ਚਾਰ ਸ਼ਬਦ ਜ਼ਰੂਰ ਬੋਲਿਓ।